ਉਹ ਪਲੱਗ ਲਾ ਕੇ ਕਿਹਦੇ ਘਰੇ ਲਾਉਣਾ ਇਹਨੂੰ ਲਾ ਜਿਹੜੀ ਆਪਾਂ ਲੈਟ ਉੱਥੇ ਜਾਂਦੀ ਹੈ।
ਉੱਥੇ ਬਗੀਚਾ ਰੱਜਿਆ ਬੈਠਾ ਵਾ ਉੱਥੇ ਹੋਰ।
ਹਾਂ ਤੇ ਚਲੋ ਫਿਰ ਜਿੱਥੇ ਹੈਗੀ ਆ।
ਧਰਮਸ਼ਾਲਾ ਨਾਲ ਜੇ
ਠੀਕ ਆ, ਆਪਣਾ ਹੋਟਲ ਦਿਖਾਊਂਗਾ, ਤੇਰੇ ਘਰ ਨੂੰ ਥੋੜਾ ਹੋਟਲ ਦਿਖਾਊਂਗਾ।
ਹਾਂ ਆਇਆ, ਉੱਥੇ ਹੋਟਲ ਬਣਾ ਲੈਨੇ ਆਪਣੇ ਧਰਮਸ਼ਾਲਾ ਚ ਆਇਆ, ਉੱਥੇ ਆਪਾਂ ਨੂੰ ਕੋਈ ਰੋਕਣ ਵਾਲਾ ਨਹੀਂਗਾ।
ਚਲੋ ਮੇਨ ਮੇਨ ਜਿਹਾ ਕਰ ਲਾ ਉੱਥੇ ਹੋਟਲ ਦਾ ਬਾਕੀ।
ਦੇਖਣਾ ਇੱਥੇ ਥੋੜੇ ਕਰ ਦਾਂਗੇ।
ਜੱਸ ਨੂੰ ਕਿਹਾ ਤਾਂ ਹੈਗਾ। ਮੈਂ ਕਿਹਾ ਐਕਟਿੰਗ ਵੀਰਾ ਕੋਈ ਦੀ ਆ। ਨਹੀਂ ਮੈਂ ਤੇ ਭੋਰ ਗਿਆ ਥੋੜੀ ਜਿਹੀ।
ਉਹ ਐਂਡ ਤੇ ਬਾਈ ਉਹਨੇ ਮੇਰਾ ਬਹੁਤ ਮਾਰਿਆ।
ਇਹ ਬਾਬਾ ਕਿੱਥੋਂ ਕਿਵੇਂ ਆ?
ਇਹ ਪੈਲੀ ਦੇ ਜੀ ਉੱਥੇ ਠੇਕੇ ਤੇ। ਅੱਛਾ, ਇਹ ਬਾਬਾ ਜੀ ਤੋਂ ਪੈਲੀ ਉਹਨਾਂ ਵਾਲੀ ਦੂਜੀ ਆਪਣਾ ਕੀ ਉਹਦਾ ਨਾਮ
ਕਾਲਾ ਰੰਗ ਦਾ ਸਾਫਾ ਤਾਂ ਹੈ ਨਹੀਂ ਕਹਿੰਦੇ।
ਉਹ ਦੇ ਦਾਂਗੇ ਹਰਾ।
ਨਹੀਂ ਪਾਇਆ ਕੋਹ, ਫੜੋ।
ਹਰਾ ਦੇ ਦਾਂਗੇ।
ਮੇਰੇ ਸੀ ਉੱਥੇ ਆ। ਪੱਗ ਹੈਗੀ ਕਾਲੀ ਤੇਰੇ ਕੋਲ, ਠੀਕ ਆ?
ਮੇਰੇ ਕੋਲ ਹੈਗਾ ਸਰ, ਆ ਪਾਓ। ਕਿਹਦੇ ਨਹੀਂ ਪਾਇਆ ਆ ਬਈ? ਤੂੰ ਪਾਲਾ ਫੜ, ਉੱਥੇ ਮੇਰਾ ਹੇਅਰ ਬੈਂਡ ਪਿਆ ਸੀ।
ਨਹੀਂ ਚਲ ਕੋਈ ਨੀ, ਉੱਥੇ।
I am ਭੂਤ is very very, ਕੀ ਕਹਿੰਦੇ ਹੁੰਦੇ?
ਵੈਰੀ ਹਾਰਡ। ਪਿੱਛੇ।
ਨਹੀਂ ਨਹੀਂ, ਹਾਰਡ ਹਾਰਡ, ਵੈਰੀ ਹਾਰਡ।
ਉੱਥੇ
ਸ਼ਾਮੇ ਬਹਿ ਜਾ ਤੂੰ, ਪੱਖੇ ਪੁੱਖੇ ਥੱਲੇ ਬਹਿ।
ਪੱਖੇ ਥੱਲੇ ਬਹਿ ਆਣਾ।
ਇਹਨੂੰ ਮੂੰਹ ਕਰ, ਫੋਟੋ ਖਿੱਚੀ ਕਲੀਅਰ ਕਰਕੇ ਤੇਰੀ।
ਮੇਕਅਪ ਨਾਲ ਲਵਾ ਲਈ, ਇੱਥੇ ਪੱਖੇ ਥੱਲੇ ਬਹਿ ਜਾ।
ਕਰਕੇ।
ਪਿੱਛੇ ਨੂੰ ਜਾ, ਪਿੱਛੇ ਨੂੰ, ਪਿੱਛੇ ਨੂੰ।
ਡਰਾਉਣੇ ਕਰਕੇ, ਡਰਾਉਣੇ ਕਰਕੇ।
ਦੂਜੀ ਚੱਕ।
ਕਰਦੇ ਕਰਦੇ ਸੀਨ ਇੱਕ ਤਾਂ।
ਇੱਕ ਮਿੰਟ ਯਾਰ, ਆ ਗਾਪੀ ਕਾਲੀ ਨੂੰ ਫੜਾ ਦੇ, ਕਾਲੀ ਕੋਲੇ ਕੁਛ ਨਹੀਂ।
ਆਪਣੇ।
ਬਾ ਠੀਕ ਆ, ਸੈੱਟ ਆ ਕੰਮ।
ਇੱਕ ਮਿੰਟ, ਦੰਦ ਹੀ ਦਿੰਦੇ ਇਹਦੇ ਯਾਰ।
ਚਲੋ।
ਕੋਈ ਨਾ, ਕਹਿੰਦੇ ਦੰਦ ਹੀ ਦਿਸਣੀ ਚਿੱਟੇ ਹੀ, ਹੋਰ ਕੀ।
ਆਪ ਵੀ ਕਿਹੜਾ ਮੈਨੂੰ ਹਨੇਰੇ 'ਚ ਖੜਾ ਨਜ਼ਰ ਆਉਣ ਡਿਆ, ਕਿੱਥੇ ਬੋਲਣ ਡਿਆ ਈ? ਕਿੱਥੇ ਬੋਲਣ ਡਿਆ? ਸਾਜੇ ਇੱਥੇ ਬਹਿ ਜਾ ਤੂੰ।
ਸਾਜੀ ਬਹਿ ਇੱਥੇ।
ਮੇਰੇ ਗਾੜੀ ਛੋੜਿਆ।
ਅਸੀਂ ਚੱਲੇ ਆ, ਮੇਰੀ ਗੱਲ ਸੁਣ, ਅਸੀਂ ਚੱਲੇ ਆ, ਬਾਅਦ 'ਚ ਤੈਨੂੰ ਆਵਾਜ਼ ਦਵਾਂਗੇ ਤੇ ਤੂੰ ਆ ਜੀ।
ਤੁਸੀਂ ਜਾਓ।
ਕਾਲੂ ਓਏ।
ਓਏ ਕਿੱਧਰ ਗਿਆ ਉਹ? ਵਾਹ ਵੀ ਵਾਹ, ਇੱਧਰ ਮਰਿਆ ਚਾਨਣ। ਨਹੀਂ ਨਹੀਂ, ਹੁਣ ਤਾਂ ਵਾਕਈ ਕਿਆ ਬਾਤਾਂ।
ਕੈਮਰਾ ਉੱਚਾ ਕਰ ਲਾ ਤੇਰਾ ਫਿਰ।
ਕੈਮਰਾ ਇੱਥੇ ਰੱਖ ਦੇ ਯਾਰ, ਰੈਪੀ ਲਾਈਟ ਉੱਪਰ।
ਓਏ ਕੈਮਰਾ ਉੱਚਾ ਕਰ ਤੇ ਫਿਰ ਇਹਨੂੰ ਥੱਲੇ ਲਾ ਲੈਨੇ ਆ।
ਠੀਕ ਆ, ਵੇਖ ਉਹ ਸਾਹਮਣੇ ਵੇਖ ਜਾ ਕੇ ਕੈਮਰੇ ਤੇ ਚੱਕ।
ਬਸ ਸਹੀ ਆ।
ਐਕਸਲ ਤਾਂ ਨਹੀਂ ਬਾੜਦੇ ਮਾੜੇ, ਵੇਖੋ ਕਿਹੜਾ ਬੰਦਾ ਕਿਹੜਾ। ਐਕਸਲ ਤਾਂ ਨਹੀਂ ਬਾੜਦੇ।
ਓਏ ਇੱਧਰ ਵੇਖੀ ਹੈਪੀ।
ਉਹ ਇੱਧਰ ਵੇਖ ਲੈ ਯਾਰ ਬਹੁਤ।
ਤੇ ਇੰਨੇ ਕੁ ਬਾਹਰ ਦੇ ਤਾਂ ਨਹੀਂ।
ਸਹੀ ਆ, ਨਹੀਂ ਸਹੀ ਆ।
ਇੱਥੇ ਸਹੀ ਆ ਨਾ?
ਠੀਕ ਆ, ਉੱਥੇ ਖੜੋ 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 ਖੜੋ, ਜਾ ਸਾਗਰ ਖੜੇ, ਤੂੰ ਵੀ ਖੜਾ ਬਈ।
ਮੈਂ ਚੱਪਲਾਂ ਭਾਈ।
ਬਾਈ ਆ ਫੜ, ਤੂੰ ਇੱਥੇ ਫੜ ਇਹਨੂੰ। ਇੱਥੇ ਕਰੋਗੇ ਨਾ ਇੱਥੇ, ਠੀਕ ਆ? ਰਿਕਾਰਡਿੰਗ ਲੱਗੀ ਹੋਗੀ, ਤੂੰ ਕਹਿਣਾ ਯਾਰ ਲੱਗ ਤੋਂ ਯਹੀ ਰਹਾ ਹੈ, ਠੀਕ ਆ?
ਫੋਨ ਫਿਰ ਇਹਨੂੰ ਫੜਾ ਦੇਣਾ ਮੈਂ।
ਆਉਣਾ ਮੈਂ।
ਬਾਈ ਬਲਜੀਤ।
ਉੱਪਰ ਹੀ ਕਰ, ਗਰਮੀ ਹੋਣੀ।
ਦਸ ਨਹੀਂ
ਨਹੀਂ, ਕੁਝ ਹੋਰ ਐਕਟ ਕਰਨਾ
ਵਿੱਚ।
ਫਿਰ ਇਹਨੂੰ ਕਿਵੇਂ?
ਮੁੱਛਾਂ ਤੇ ਵੱਟ ਦਿੰਦਾ ਹੈਂ? ਨਹੀਂ, ਔਲਾ ਨਹੀਂ, ਮੈਂ ਨਹੀਂ।
ਕੋਲੇ ਤੇ ਬਾਅਦ ਗਈ ਤੇਰੀਆਂ ਲੱਤਾਂ ਲਮਕਾ ਕੇ ਮਨ ਜਾਉ ਦਾ ਸੀਨ।
ਔਲਾ ਬਾਹੋਂ ਵੀ ਲਾ ਦੀ, ਔਲਾ ਛੱਡ, ਚਾਰ ਵੀ ਲਾ ਦੀ ਤੇ ਆਉਂ ਵੀ ਲਾ ਦੀ।
ਉਹ ਕੋਲੇ ਤੇ ਬਹਾ ਇਹਨੂੰ ਓਏ, ਲੱਤਾਂ ਲਮਕਾ ਕੇ।
ਐਕਟਿਵਾ ਦੇ।
ਹੈ ਨਹੀਂ, ਹੈ ਨਹੀਂ।
ਓ ਯਾਰ, ਆਹੀ ਦਾ ਸੀਨ ਹੋਣਾ।
ਨਹੀਂ ਨਹੀਂ, ਤੂੰ ਕਰ ਲੈ।
ਸੁਣ, ਇਹਨੂੰ ਕੋਲੇ ਤੇ ਬਹਾ, ਕੋਲੇ ਤੇ ਬਹਾ ਕੇ ਪੈਰ ਹਲਵਾ ਇਹਦੇ ਥੱਲੇ।
ਚੱਲ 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 ਚੱਲ।
ਹਾਂਜੀ, ਹੈ
ਕੱਲਾ ਬੁੱਲਾਂ ਦਾ ਵਿਖਾ ਦੇ ਇਹਦਾ, ਹੱਸਣ ਦਾ ਸੀਨ।
ਹਾਂ ਹਾਂ, ਨਹੀਂ ਨਹੀਂ, ਉਹ ਥੋੜੀਆਂ ਅੱਖਾਂ ਦਿਖਾ ਦੇਣੀਆਂ, ਬੁੱਲ ਦਿਖਾ ਦੇਣੇ ਆ।
ਮੂੰਹ ਨਾ ਦਿਖਾਈ ਸਾਰਾ ਇਹਦਾ।
ਠੀਕ ਹੈ, ਚੱਲ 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 ਚੱਲ, ਮਿੰਟ ਬਾਅਦ।
ਸਾਜੀ, ਤੇਰਾ ਸੀਨ ਸਭ ਤੋਂ ਬੈਸਟ ਹੈ। ਉਧਰ ਵੇਖ ਲੈ ਦੂਜੇ। ਓਏ ਭਰਾ, ਕੋਲੇ ਤੇ ਬਹਿ।
ਓਏ ਬਸ ਇੱਥੇ ਸਹੀ।
ਨਹੀਂ ਨਹੀਂ,
ਇੱਥੇ ਛਾਲ ਮਾਰਾਂ।
ਪੈਰਾਂ ਨੂੰ ਵੀ ਮਹਿੰਦੀ ਲਾਉਣੀ ਸੀ।
ਇੱਕ ਇੱਕ ਝਾਂਜਰ ਕਿੱਥੇ ਦੀ ਓਏ?
ਇੱਕ ਹੀ।
ਉਹ ਚੱਲ ਕੋਈ ਨਾ, ਗੇੜੇ ਕੱਢਦੀ ਰਹਿੰਦੀ ਐ, ਡਿੱਗ ਪਈ ਹੋਣੀ ਕਿਤੇ ਨਾ ਕਿਤੇ।
ਦੋਵੇਂ ਇੱਕ ਚ ਪਾਤੀਆਂ, ਦੋਵੇਂ ਇੱਕ ਚ ਪਾਤੀਆਂ ਝਾਂਜਰਾਂ।
ਤੇ ਪਾਗਲ ਬੰਦੇ।
ਹਾਂ, ਭੂਤ ਇੰਨੇ ਗੇੜੇ ਕੱਢਦੀ, ਕਿਤੇ ਤਾਂ ਡਿੱਗੂਗੀ ਝਾਂਜਰ।
ਮਜ਼ਾਕ ਨਹੀਂ ਤੇ ਤੁਹਾਨੂੰ ਮੈਂ ਸੀਰੀਅਸ ਗੱਲ ਦੱਸੀ ਤੇ ਆ ਮੇਰੇ ਤੇ ਸੱਚੇ ਦੀ ਟਾਈਮ ਨੋਟ।
ਉਹ ਤੇਰੇ ਲੱਫੜ ਵੇਖੀ ਪੈਂਦੇ ਆ।
ਟਾਈਮ ਨੋਟ ਕਰਕੇ ਨਾ।
ਉਹੀ ਕੱਢ ਦਾਂਗੇ।
ਨਹੀਂ, ਮੈਂ 12 12 ਵਜੇ ਤੋਂ ਬਾਅਦ ਨਹੀਂ ਸ਼ੂਟ ਕਰਨਾ।
ਟਾਈਮ 12 ਵੱਜਣ ਵਾਲੇ ਆ।
ਉਹ ਤੋਂ ਪਹਿਲਾਂ
ਇੱਕ ਮਿੰਟ ਰਹਿੰਦਾ, ਇੱਕ ਮਿੰਟ ਰਹਿੰਦਾ।
17 ਹੋਏ, 11 17 ਹੋਏ ਜੀ।
ਨਹੀਂ, ਮੇਰੇ ਵਾਲੇ ਤੇ ਵੱਜਣ ਵਾਲੇ ਆ।
ਕਰ ਲੈਣਾ ਵਾ, ਐਵੇਂ ਮਰੀ ਜਾਂਦਾ।
ਤੇ ਵਧੀਆ ਜੇ ਤੇਰੇ ਚ ਆਈ ਤੇ ਕਿੱਡੀ ਕੁ ਵੱਡੀ ਗੱਲ ਆ ਵਾ।
ਤੁਹਾਡੀਆਂ ਚੀਕਾਂ ਬਣੀਆਂ ਮੈਨੂੰ ਤਾਂ।
ਇੰਨੇ ਜਾਣੇ ਸਾਡੀਆਂ ਕਿੱਥੋਂ ਪੈਣਗੀਆਂ?
ਸਾਜੀ, ਪੈਰ ਹਲਾਈ।
ਪੈਰ ਪਿੱਛੇ।
ਐ ਲਾਗੇ ਕਰਵਾ ਲਾ ਥੋੜੇ।
ਨੇੜੇ ਕਰ ਪੈਰ, ਨੇੜੇ ਕਰ।
ਥੋੜੇ
ਚੌੜੀ ਨਾ ਹੋ।
ਸਾਲਿਆ, ਹਵਾ ਲੱਗੂ ਮਾੜੀ ਮੋਟੀ।
ਇਹਦਾ ਕੀ ਕਰੀ ਜਾਂਦਾ?
ਕਰੀਏ, ਪੈਰ ਹਿਲਾਉਣੇ ਆ। ਪਾਗਲਾਂ ਵਾਂਗੂ ਨਹੀਂ, ਥੋੜਾ ਕੁੜੀਆਂ ਜਿਹੀ ਵਾਂਗੂ।
ਲੈ, ਮੈਂ ਕਿਹੜਾ ਕੁੜੀ ਬਣਿਆ ਕਦੀ।
ਚੱਲ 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 ਚੱਲ।
ਚਲੋ, 1 2 3 ਸਟਾਰਟ।
ਜੰਜਰਾ।
ਗੁੱਡ ਗੋਡ ਫੌਜ।
ਸਾਡੀ ਥੋੜੇ ਬਾਵਾ ਹਲਾ।
ਕਮਲਾ ਮਾਰਾਂ।
ਅੱਡੀਆਂ ਮਾਰ ਵਿੱਚ।
ਹਾਂ, ਅੱਡੀਆਂ ਮਾਰ, ਛਲਾਣਾ ਅੱਡੀਆਂ। ਐ ਐ ਤੇ ਐ ਜ਼ੋਰ ਜ਼ੋਰ ਮਾਰ ਕੇ ਤੋੜ।
ਨਾ ਤੋੜਨ ਦੇ, ਘਰੋਂ ਪਵਾ ਦੇਣੀ
ਮਾਮਾ। ਲੈਣੀ ਤੀਆਂ ਦੀਆਂ ਹੁੰਦੀਆਂ ਹਾਲਾ, 30 ਰੁਪਏ ਲੈਣੀ ਅੱਗੇ ਉਹਨੇ ਦੋ ਤੋੜੀਆਂ।
ਲੈਣੇ ਸ਼ੂਟ ਕਰੀ। ਇੱਧਰ ਵੇਖ ਬਈ, ਪਹਿਲਾਂ ਐ ਸਟੈਪ ਕਰਕੇ ਇੱਧਰ ਵੇਖ।
ਇਹਨੂੰ ਬਣਾਉਣਾ ਸੀਗਾ, ਗਲਤੀ ਕੀਤੀ। ਇਹਨੂੰ ਬਣਾਉਣਾ ਸੀ।
ਇਹਨੂੰ ਹੋ ਸਭ ਅਗਲੀ
ਚੁੱਪ ਦਾ ਕਰ। ਇੱਧਰ ਵੇਖ, ਪਹਿਲਾਂ ਐ ਕਰਕੇ ਇੱਦਾਂ, ਬਾਅਦ ਚੋਂ ਐ ਕਰ ਦੇਣਾ, ਠੀਕ ਹੈ?
ਤੋੜ ਦੇਣੀ ਆ।
ਨਹੀਂ, ਤੋੜਨੀਆਂ ਨਹੀਂ ਆ।
ਥੋੜੇ ਨਿਆਕਤ।
ਬਈ ਤੂੰ ਹੀ ਬਣ ਜਾਣਾ ਸੀ ਭੂਤ।
ਭੂਤ ਬਾਅਦ ਚੋਂ ਐ ਕਰ ਦੇਣਾ।
ਤੂੰ ਹੀ ਬਣ ਜਾਣਾ ਸੀ ਬਈ। ਹਾਂ ਬਾਈ, ਬਾਈ ਭੂਤ ਹੀ ਤੂੰ ਬਣ ਜਾਣਾ।
ਕਰਦੀ ਆ ਵੀ ਸਹੀ ਹੈਗਾ। ਚੱਲ ਫਿਰ ਐਂ ਰਹੇਗਾ ਤੂੰ ਬਾਹਰ।
ਹੈ ਬਾਈ, ਭੂਤ ਹੀ ਤੂੰ ਬਣ ਜਾਣਾ ਸੀ ਯਾਰ। ਹੈ ਬਾਈ, ਭੂਤ ਹੀ ਤੂੰ ਬਣ ਜਾਣਾ ਸੀ।
ਲੱਗੀ ਸਮਝ
ਨਹੀਂ, ਭੂਤ ਸੱਟ ਜਾਣੀ ਹੁਣ। ਮੇਰਾ ਕੱਦ ਥੋੜਾ ਆਪਣਾ ਉਹਦਾ ਸਹੀ ਆ, ਮੀਡੀਅਮ ਚ ਆਉਂਦਾ।
ਹਾਂ।
ਮੇਰੇ ਭੂਤਾਂ ਦੇਖ ਲੈ ਕੱਦ।
ਉਹ ਐ ਕੀ ਹੁੰਦਾ ਸਾਲ? ਇਹ ਕੀ ਹੁੰਦਾ?
ਚੌਂਬੀ ਬਣਾ ਲਓ।
ਕੀ ਗੱਲ ਜਿਵੇਂ ਭੈਣ ਤੋਂ ਲੁੰਜਾ ਜਿਹਾ ਹੁੰਨਾ।
ਸਾਲਾ ਭੂਤਾਂ ਨੂੰ।
ਹੈਪੀ, ਸੀਨ ਵੀ ਵਧੀਆ ਨਿਕਲੇ ਹੈ ਸਾਜੀ।
ਰਾਤ ਨੂੰ ਮਿਹਨਤ ਕਰੀ ਜਾਂਦੇ ਆ ਭੈਣ ਚੋ, ਤੂੰ ਮਾੜਾ ਆ ਵੇਖ ਯਾਰ, ਇੱਥੇ ਤੂੰ ਖੜ ਜਾ, ਮੈਂ ਕਿਹੜਾ ਤੇਰੇ ਹੱਥ ਲਈ ਜਾਣਾ। ਨਹੀਂ ਨਾ, ਮੇਲ ਲੈ ਮੇਰੇ ਪਵਾ ਦੇ।
ਉਹਨੇ ਉਹ
ਮੇਰੇ ਪੈਣੇ ਨਹੀਂ ਇਧਰ ਬਾਤ ਹੁਣ ਉੱਧਰ ਸੀਨ ਲੱਗੂਗਾ, ਮੇਰੇ ਢੋਲਣਾ ਸੁਣ, ਬਸ।
ਸੁਣ।
ਹੈ ਨਹੀਂ, ਤੂੰ ਤਾਂ ਕੱਲਾ ਸੀਨ ਹੀ ਕਰਨਾ।
ਉਹ ਚਲਾਵਾਂਗੇ ਉਦੋਂ, ਐਡੀਟਿੰਗ ਵੇਲੇ ਚਲਾਵਾਂਗਾ, ਤੂੰ ਤਾਂ ਸਹੀ ਕਰਨਾ।
ਤੂੰ ਤਾਂ ਸੀਨ ਹੀ ਕਰਨਾ ਕੱਲਾ।
ਮੇਰੇ ਢੋਲਣਾ ਸੁਣ।
ਦਿਲੋਂ ਕਰ, ਇਹ ਚੀਜ਼ ਫੇਰ ਹੋਣੀ ਆ। ਤੂੰ ਤਾਂ
ਤੂੰ ਦਿਲੋਂ ਨਹੀਂ ਕਰਦਾ ਪਿਆ।
ਤੂੰ ਹੱਸ ਹੱਸ ਕੇ ਕਰਦਾ।
ਸਿੰਪਲ ਹੀ ਗੱਲ ਆ, ਚੀਜ਼ ਜਿਹੜੀ ਹੁੰਦੀ ਹੈ ਨਾ, ਆਹ ਚੀਜ਼ ਥੋੜਾ ਥੋੜਾ ਵਧੀਆ ਲੱਗੂਗਾ।
ਇਹਨੂੰ ਕਰਾਓ ਤਿੰਨ ਚਾਰ ਵਾਰੀ, ਫੇਰ ਹੀ ਕਰੂਗਾ।
ਸਾਜੀ ਬੁੱਗੇ ਯਾਰ, ਕੱਢ ਲਓ ਸੀਨ ਯਾਰ।
ਪੁੱਤ, 12 ਵੱਜ ਗਏ।
ਚੱਲ ਦੱਸੀ ਹੈ ਹੀ ਨਾ।
ਬਸ ਐਂ ਹੀ ਕਰੀ ਜਾਣਾ ਦੋ ਵਾਰੀ।
ਹਾਂ ਹਾਂ, ਇਹ ਵੀ ਕਰ ਸਕਦਾ।
ਨਾ।
ਚਲੋ ਚਲੋ, 1 1 2 3 ਸਟਾਰਟ।
ਉਵੇਂ ਮਾਰ ਜਿਵੇਂ ਮੈਂ ਤੈਨੂੰ ਕਹਿੰਦਾ ਇੱਕ ਲਾਈ।
ਉਹ ਨਹੀਂ ਹੁੰਦਾ।
ਚੱਲ ਰੈਡੀ।
ਓਕੇ, 1 2 3 ਸਟਾਰਟ।
ਗਿੱਧਾ, ਗਿੱਧਾ, ਗਿੱਧਾ।
ਨਾ ਨਾ, ਸਾਜੀ, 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 ਤੇਰਾ ਮੂੰਹ ਨਹੀਂ ਲੈ ਕੇ ਆਉਂਦਾਗਾ ਮੈਂ ਵਿੱਚ, ਮੂੰਹ ਨਹੀਂ ਲੈ ਕੇ ਆਉਂਦਾ, ਇੱਕ ਥਾਂ ਤੇ ਖੜ ਕੇ ਘੁੰਮਣਾ।
ਇੱਕ ਥਾਂ ਤੇ ਖੜਾ ਹੀ।
ਨਹੀਂ, ਉਹ ਤਾਂ ਉੱਧਰ ਚੱਲ।
ਤੂੰ ਨਾ, ਮੈਂ ਤੇਰਾ ਮੂੰਹ ਨਹੀਂ ਲੈ ਕੇ ਆਉਂਦਾ, ਸੱਚੀ ਯਕੀਨ ਕਰ।
ਕਿਤਾਬ ਤੰਤਰ ਲੱਗ ਗਿਆ।
ਘੱਗਰਾ ਇੱਥੇ ਲੈ ਜਾ।
ਹਾਂ, ਐਂ ਖਿਲਾਰ।
ਓਏ, ਇੱਥੇ ਪਤਾ ਨਹੀਂ ਸਾਰਾ ਡਿੱਗ ਨਾ ਜਾਵਾਂ ਪਰੇ।
ਥੱਲੇ ਨਾ ਜਾਵੇ ਵਿਚਾਰਾ।
ਐਂ ਖਿਲਾਰਦਾ ਸਾਜੀ।
ਤੂੰ ਫੜ ਦੇ ਕਿਨੇ ਇੱਧਰ ਰੱਖੀ।
ਹਾਂਜੀ ਵੇ ਪ੍ਰੀ ਵੈਣ ਮੰਨਦੀ ਬਹੁਤ ਤਗੜੀ ਯਾਰ ਤੇਰੀ।
ਇਹਨੂੰ ਚੱਕ ਲਾ, ਚੱਕ।
ਕਸਮ ਦੀ ਗੱਲ ਆ ਯਾਰ, ਪ੍ਰਾਹੁਣਾ ਲੱਭ ਲਾ ਬਸ ਇੱਕ।
ਸਾਰੇ ਵਿਆਹ ਤੋਂ ਪਹਿਲਾਂ ਯਾਰ, ਤੂੰ ਇਹ ਸ਼ੁਕਰ ਕਰ ਤੈਨੂੰ ਬਾਅਦ ਚ ਆ ਫੜ ਲੈ ਇੱਧਰੋਂ।
ਹਾਂ, ਠੀਕ ਹੈ, ਓਕੇ। ਇੱਥੇ ਆ ਸਾਗਰ।
ਉਹ ਲਾਈਟ ਇੰਨੀ ਆ ਤਾਰ ਹੀ।
ਇੱਕ ਮਿੰਟ।
ਤਾਰ ਹੈਗੀ।
ਤਾਰ ਹੈਗੀ ਹੈ, ਕੱਢ ਕੇ ਨਹੀਂ ਆਉਣੀ ਬਾਈ।
ਬਹੁਤ ਆ, ਬਹੁਤ ਆ ਇੰਨੀ ਲਾਈਟ।
ਦੱਸੀ ਆ ਦੱਸੀ।
ਹਾਂ, ਪਿੱਛੇ ਹੋ ਮਾੜਾ ਜਿਹਾ।
ਪਿੱਛੇ ਤੋਂ ਕਿਉਂ, ਪਿੱਛੇ ਤੋਂ ਥੱਲੇ ਡਿੱਗ ਜੂਗਾ।
ਬਾਈ ਤਾਂ ਨਹੀਂ ਹੁੰਦਾ ਵਿੱਚ ਉਹ?
ਪਾਸੇ ਜੀ ਬਾਈ।
ਪੁੱਠੇ ਕਰ ਦੇ।
ਚੱਲ ਵਾ, ਮਾੜਾ ਜਿਹਾ ਹੋਰ ਤੱਕ ਕਰਾ ਲਾ, ਤੇਰੇ ਝਾਂਜਰਾਂ ਨਹੀਂ। ਹਾਂ, 1 2 3 ਸਟਾਰਟ।
ਓਏ ਓਏ, ਪਿੱਛੇ ਪਿੱਛੇ।
ਮੈਂ ਕਿਹਾ ਮੈਨੂੰ ਡਰਾ
ਹੁਣ ਤੂੰ
ਮੇਰੀ ਵੀ, ਮੈਂ ਕਿਹੜਾ ਜੇਠ ਲੱਗਦਾ।
ਜਾ ਉੱਧਰ ਜਾ ਜੇਠਾ, ਚੱਲ ਉੱਧਰ ਚੌਂਕੀ ਤੇਰਾ, ਉੱਥੇ ਮੂਹਰੇ ਜਾ ਕੇ ਖੜ, ਫੇਰ ਉੱਥੇ ਆਊਗੀ ਵੀਡੀਓ ਤੇਰੀ।
ਯਾਰ ਨਹੀਂ ਆਉਣ ਦਿੰਦਾ, ਮੈਂ ਪਾਗਲ ਹਾਂ? ਮੈਨੂੰ ਦੀਂਹਦਾ ਹੁੰਦਾ ਸਾਰਾ ਕੁਛ। ਮੈਨੂੰ ਸਾਰਾ ਕੁਝ ਦੀਂਹਦਾ ਉਹਦੇ ਵਿੱਚ। ਜਦੋਂ ਮੈਂ ਕਿਹਾ ਨਾ ਮੈਨੂੰ ਨਹੀਂ ਆਉਂਦਾ। ਇੱਧਰ ਆਇਆ ਪਿੱਛੇ।
ਆਉਂਦੀ ਪਈ, ਸਹੀ ਆਉਂਦੀ ਲਾਈਟ।
ਕਿਹਦੇ ਕੋਲ ਆ ਕੈਮਰਾ?
ਲਾਈਟ ਮੇਰੇ ਕੋਲੇ ਵਧੀਆ ਆਉਂਦੀ ਪਈ ਆ।
ਲਾਈਟ ਹੀ ਬੁਝ ਗਈ, ਹੁਣ ਜਗੀ ਲਾਈਟ।
ਨਹੀਂ ਨਹੀਂ, ਅਗਲੇ।
ਮੇਰਾ ਚੂੜੇ ਵਾਲੀ ਬਾਂਹ ਤੇਰਾ
ਮੈਨੂੰ ਪੁੱਛੀ ਜਾਂਦਾ।
ਉਹ ਕਿਆ ਬਾਤ ਹੈ, ਕਿਆ ਬਾਤ ਹੈ।
ਲਵ ਦੇਖਿਆ ਨਾ ਕਿਵੇਂ ਹੱਸਦਾ ਸੀ?
ਮੈਂ ਕਿਹਾ ਅੱਖਾਂ ਹੀ ਲਾਉਂ, ਟੈਨਸ਼ਨ ਕਾਹਤੋਂ ਲੈਣਾ ਜੋ ਕਹਿ
ਓਏ ਹੈਪੀ, ਉਹਨੇ ਭੂਤ ਵਾਲਾ ਸੀਨ ਬਹੁਤ ਘੈਂਟ ਕੀਤਾ ਸੀ ਨਾ ਮੁੰਡੇ ਨੇ।
ਬਾਈ ਦੇ ਸੀਨ ਘੈਂਟ ਕਰਨੇ ਭੂਤ ਬਾਈ।
ਦੂਜੀ ਭੂਤ ਜਿਹੜੀ ਫਿਲਮ ਅਸੀਂ ਦੂਜੀ ਕੀਤੀ, ਉਹ 'ਚ ਭੂਤ ਬਹੁਤ ਵਧੀਆ ਸੀ।
ਤਾਂ ਨੂੰ ਅੱਖਾਂ ਲੱਗੀਆਂ ਵੇ।
ਚਲੋ, 1 2।
ਅੱਖਾਂ ਵੇ ਤਾਂ ਨੂੰ ਲੱਗੀਆਂ।
ਹਾਂ ਹਾਂ।
ਲੱਗੀਆਂ, ਓਕੇ ਆ।
ਹੱਸ।
ਆਇਆ ਤਾਂ ਬਹੁਤ ਸੋਹਣਾ ਸੀਗਾ।
ਰੈਡੀ?
ਦੱਸ ਦਿਓ ਮੈਨੂੰ।
ਰੈਡੀ, 1 2 3 ਸਟਾਰਟ।
ਸਾਡੀ ਵੇ ਤੇਰੇ ਆਨੇ ਬਹੁਤ ਸੋਹਣੇ ਲੱਗੇ ਸਾਰੇ, ਟਰਾਂ ਨੂੰ ਕਰ ਲਾ।
ਹੱਸ ਵੀ ਮੜਾ ਕੁ।
ਹੱਸਣ ਵਾਲਾ ਬਾਅਦ ਚ ਲੈਣਾ।
ਰੈਡੀ, 1 2 3।
ਸਹੀ ਆ, ਬੰਦਾ ਪੂਰਾ ਓਕੇ ਆ।
ਹੁਣ ਸਮਾਈਲ ਜੀ ਦੇ, ਸੋਹਣੀ ਜੀ ਸਮਾਈਲ। ਡਰਾ ਪਤਾ ਲੱਗੇ, ਡਰ ਜੇ ਜਾਵੇ ਕੋਈ ਭੈਣ।
ਫਿਰ ਹਾਸਾ ਨਹੀਂ ਨਾ ਹੁੰਦਾ ਮੈਨੂੰ।
ਕਿਤੇ ਜੰਗਲ 'ਚ ਬਣਦੀ ਨਾ, ਉੱਥੇ ਲਾਈਟ ਦਾ ਪ੍ਰਬੰਧ ਨਹੀਂ ਹੋਣਾ ਸੀ।
ਉਹ ਥੋੜੇ ਸਿਵਿਆਂ 'ਚ ਬਣਾਉਣੀ ਸੀਗੀ ਮੋਟਰ ਉੱਤੇ ਲਾ ਕੇ।
ਕਰੀਏ। 1 2 ਬਾਈ, ਹੁਣ ਨਾ ਚੱਲਿਆ ਫਿਰ ਹਾਸਾ ਲੈਣਾ।
ਮੁਰਗਾ ਵੀ ਲੈ ਚੱਲੋ ਜਿਹੜਾ ਵਢਾ ਕੇ ਲਿਆਂਦਾ ਉੱਥੋਂ।
ਹੁਣ ਨਾ ਬੋਲਿਓ, ਹਾਸਾ ਲੈਣਾ ਵਾ। ਓਏ, ਹੁਣ ਨਾ ਬੋਲਿਓ, ਚੰਗਾ?
ਅੱਛਾ।
ਚਲੋ, 1 2 3 ਸਟਾਰਟ।
ਬੰਦਾ ਵੀ ਆ ਗਿਆ।
ਰਿਕਾਰਡਿੰਗ ਲਾ ਦੀ ਤੇ ਹਾਸੇ ਵਾਲੀ ਵੀਡੀਓ।
ਨਹੀਂ।
ਤੇ ਹਾਸੇ ਤੇ।
ਚੱਲ ਠੀਕ ਆ, ਕਰ। ਠੀਕ ਆ, ਓਕੇ, ਚੱਲ ਆ ਜਾ ਹਨਾ।
ਬਸ ਸਹੀ ਆ, ਬਸ।
ਇੱਕ ਲਾਸਟ ਸੀਨ ਕਰ ਲਾ ਮੇਰੇ ਨਾਲ।
ਉਹ ਕਿੱਧਰ ਗਈ ਜਿਹੜੀ ਨਾਲ ਸਾਲੀ ਆਉਂਦੀ ਹੁੰਦੀ ਆ?
ਨਹੀਂ ਨਹੀਂ, ਬਸ ਮੈਂ ਐਂ ਖੜਾ ਹੋਇਆ ਨਾ।
ਤੂੰ ਇੱਥੇ ਖੜਨਾ, ਮੈਂ ਇੱਧਰ ਇੱਧਰੋਂ ਵੇਖਣਾ ਬਾਹਰੋਂ, ਮੈਂ ਇੱਧਰੋਂ ਨਿਕਲੂੰਗਾ। ਜਾਂ ਕਦਮ ਜਾਂ ਬਾਰੀ ਟੱਪ ਕੇ ਆਉਂਗਾ।
ਹਾਂ।
ਚੱਲ।
ਇੱਥੇ ਖੜਾ ਨਾ ਸ਼ਾਹ ਜੀ, ਪਿੱਛੋਂ ਹੀ, ਪਿੱਛੋਂ ਪਿੱਛੋਂ। ਨਹੀਂ ਨਹੀਂ, ਇੱਥੋਂ ਨਹੀਂ ਸ਼ਾਹ ਜੀ, ਮੈਂ ਤੈਨੂੰ, ਤੂੰ ਖੜ ਜਾ, ਮੈਂ ਤੈਨੂੰ ਪਤਾ ਲੱਗ ਜੂ ਮੈਂ ਕਿਵੇਂ ਕਰਨਾ ਵਾ। ਇੱਥੇ ਖੜਾ ਨਾ ਮੰਨ ਲਓ ਹਨਾ, ਉੱਧਰ ਨੂੰ ਹਨਾ, ਆ ਦੇਖ ਤੂੰ ਪਿੱਛੋਂ ਹਨਾ।
ਉਹ ਲਾਈਟ
ਕੌਣ ਜਾਈ ਜਾਂਦਾ ਵਾ?
ਚਲ ਕੋਈ ਨਾ।
ਤੂੰ ਭਾਵੇਂ ਇੱਥੇ ਹੀ ਲੱਗ ਨੂੰ ਕਹਿਣਾ ਹੀ ਨਾਲ ਇੱਥੇ ਖੜਾ ਸੀ ਕਰੋ ਨਾ।
ਚੱਲ ਜਾ, ਦੱਸ।
ਗੱਲ ਕੀ?
ਇਧਰੇ ਇੱਥੋਂ ਆਉਂਦੇ ਆਉਂਦੇ ਨਾ, ਬਸ ਇੱਥੋਂ ਆਉਂਦੇ ਆਉਂਦੇ ਉੱਧਰ, ਇੱਥੋਂ ਆਉਂਦੇ ਆਉਂਦੇ ਨੇ, ਬਸ ਐਂ ਕਰਕੇ ਐਂ। ਮੈਂ ਪਿੱਛੇ ਨੂੰ ਦੇਖ ਲੂੰਗਾ, ਬਸ ਤੂੰ ਇੱਥੇ ਆ ਕਰਕੇ ਜਿਹੜਾ ਵੀ ਓਏ ਜਿਹਦੇ ਕੋਲੇ ਵੀ ਹੋਊਗਾ ਫੋਨ ਹਨਾ, ਬਸ ਇੱਥੋਂ ਆ ਕੇ ਇਹਦਾ ਇੰਨਾ ਕੀ ਮੂੰਹ ਦਿਖਾ ਕੇ ਬਸ ਐਂ ਕਰ ਦੇਣਾ।
ਮੂੰਹ ਵਿਖਾਉਣਾ ਹੁਣ।
ਚੱਲ ਮੈਂ ਜੱਸ।
ਓਏ ਅੱਧਾ ਕੀ ਦਿਖਾਊਂਗਾ? ਠੀਕ ਆ, ਆ ਲਓ ਫੜੋ, ਕਿਹਦੇ ਕੋਲੇ ਕੈਮਰਾ ਹੈ?
ਓਏ ਸੜ ਚੱਲੀ ਓਏ।
ਮੱਛਰ ਮਾਰ।
ਲਿਆ।
ਮੱਛਰ ਮਾਰ, ਮੱਛਰ ਮਾਰ।
ਹਾਂਜੀ, ਤੂੰ ਆਉਣਾ, ਮੈਂ ਨਹੀਂ ਹੋਣਾ।
ਅੱਛਾ, ਮੈਨੂੰ ਆਉਣਾ ਸੀਗਾ।
ਮੈਂ ਕੈਮਰੇ ਸਾਗਰ ਬਹੁਤ ਵਧੀਆ ਕੱਢੀ ਪੂਰਾ।
ਪਰਛਾਵੇਂ ਨਹੀਂ ਆਉਂਦੇ।
ਆਈ ਆ।
ਓਏ, ਉਹ ਮੱਛਰਦਾਨੀ ਹੁੰਦੀ ਵਿੱਚ।
ਚਲ ਕੋਈ ਨਾ, ਉਹ ਤਾਂ ਪਈਆਂ ਹੁੰਦੀਆਂ ਯਾਰ, ਮੱਛਰਦਾਨੀ ਲਾ ਕੇ ਸੌਣਗੇ, ਬੇੜੀ ਵੀ ਹੁੰਦੀ ਨਹੀਂ ਆ ਤਾਂ।
ਫਿਰ ਹੁਣ ਹੋਟਲਾਂ ਦਾ ਇਹੋ ਜਿਹਾ ਕੰਮ ਹੀ ਹੁੰਦਾ।
ਹਾਂ, ਮਾਲਕ ਮੱਤਾ ਪਿਆ ਹੀ ਹੁੰਦਾ।
ਇੰਨਾ ਕੁ ਤਾਂ ਪਿਆ ਹੀ ਹੁੰਦਾ।
ਜਿਹੜਾ ਹੋਟਲ ਆ।
ਹੈ, ਉਹ ਕੱਲਾ ਖੜਾ ਹੋਣਾ, ਤੂੰ ਕੱਲੇ ਨੇ ਵਿੱਚ ਆਉਣਾ। ਅੱਛਾ।
ਕਿੰਨ ਮੈਂ?
ਹਾਂ।
ਚੱਲ ਬਣਾ ਤੂੰ।
ਰੈਡੀ, 1।
ਇੱਕ ਮਿੰਟ, ਕਰਨ ਤੋਂ ਪਹਿਲਾਂ ਉਹ ਮਾਰਦੀ ਚੀਕ ਜੀ ਚੰਗਾ, ਜਦੋਂ ਜਮਾਂ ਮੇਰੇ ਨੇੜੇ ਆ ਗਏ।
ਅੱਜ ਉਹ ਅੰਦਰ ਵੜਨਾ ਤੇਰੇ, ਜਦੋਂ ਤੇਰੇ ਅੰਦਰ ਵੜਨਾ, ਉਹ ਚੀਕ ਤਾਂ ਪੈ ਹੀ ਜਾਣੀ।
ਓਏ ਹੀਰੇ, ਓਏ ਉਹ ਕੁੱਤੇ ਨੂੰ ਵੀ ਅਹੀਂ।
ਓਏ ਹੋ ਗਈ।
ਓਏ ਉਹ ਬੰਦ ਕਰੀ ਹੀਰੇ, ਰੀਸਟਾਰਟ। ਹੈਪੀ, ਆ ਤਾਂ ਮੂੰਹ ਕੱਢ ਹੁਣ ਕੱਲਾ ਬਾਹਰ ਇਹਨੂੰ ਤੇ ਕੱਲਾ ਮੂੰਹ ਬਾਹਰ ਕੱਢੀ ਓਏ।
ਇੱਕ ਮਿੰਟ, ਮੈਂ ਤੇਰੇ ਹੋਰ ਕਰਾ ਦਿੰਦਾ ਹਾਂਜੀ, ਹੁਣ ਹੱਥ ਫੇਰ।
ਹੱਥ ਫੇਰ ਰੁਕ ਜੀ।
ਇੱਥੋਂ ਮੋਢੇ ਤੋਂ
ਮੋਢੇ ਤੋਂ ਲੈ।
ਚੱਲ ਕਰੀ।
1 2 3 ਸਟਾਰਟ।
ਵਾਕਈ ਡਰ ਲੱਗਦਾ।
ਹਾਂ ਵੇ।
ਇੱਥੇ।
ਹੁੰਦਾ ਹੀ ਹੁੰਦਾ, ਕਿਸੇ ਸਮਝ ਨਹੀਂ ਹੁੰਦਾ।
ਰੈਡੀ।
ਹੁਣ ਮੈਨੂੰ ਸਮਝਾ ਦੇ ਕਰੋ ਜੀ।
ਵਾਹ, ਨੇੜੇ ਨਾਲ ਲਈ ਸਾਗਰ।
1 2 3।
ਨਹੀਂ ਨਹੀਂ ਸਾਜੀ, ਜਮਾ ਨੇੜੋਂ ਆ। ਨਹੀਂ ਤੇ ਚੱਲ ਉਧਰ ਭੱਜ।
ਉਹ ਦੂਜਾ ਮੋਟਰਸਾਈਕਲ ਕਰਦਾ ਸਾਈਡ ਤੇ।
ਨਹੀਂ ਲੈਂਦਾ ਵਿੱਚ।
ਲਾਈਟ ਤਾਂ ਕਰਨੀ।
ਹਾਂ।
ਇੱਥੇ ਰੱਖਾਂ ਮੋਟਰਸਾਈਕਲ।
ਉਹ ਮੜੇ ਮੋਟਰਸਾਈਕਲ ਕਰ ਲਾ ਸਾਈਡ ਤੇ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ।
ਆ ਕਰਿਆ ਬੱਗਾ, ਫਿਰ ਚਾਬੀ ਲੈ ਕੇ ਚਾਬੀ।
ਇਹਦੇ ਜੀ ਬਣਾ ਲਓ ਥੋੜੀ ਜਿਹੀ ਰਵਿੰਦਰ।
ਬਣ ਗਈ, ਬਣ ਗਈ ਵੀਡੀਓ ਬਸ।
ਉਧਰ ਵੀ ਖੜ।
ਸਾਗਰ, ਤੇਰਾ ਫੋਨ ਕਿੱਥੇ ਲਿਆ ਤੇ ਗਏ? ਕਿਹਦੇ ਕੋਲੇ?
ਆ ਜਾ, ਆ ਜਾ ਵੀਰੇ, ਆ ਜਾ ਛੇਤੀ।
ਹਾਂ, ਗੁੱਡ ਗੁੱਡ।
ਇੱਥੇ ਰੱਖੀ ਚੰਗਾ। ਭੱਜ ਸਾਗਰ, ਭੱਜ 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 ਭੱਜ।
ਸਾਰਿਆਂ ਦੇ ਬਣਾਇਆ, ਸਾਰਿਆਂ ਦੇ।
ਉਹ ਸਾਈਡ ਤੇ।
ਲੰਘ ਜਾ।
ਸਾਗਰ, ਪਾਸੇ ਹੋ ਜਾ, ਦੂਰ ਭੱਜ। ਓਕੇ, ਚੱਲ ਤੂੰ ਆਦਾ ਕਰੀ ਚੱਲ। ਠੀਕ ਆ, ਓਕੇ। ਮੇਰੀ ਕਾਪੀ।
Light okay.
ਓਏ, ਰਿਕਾਰਡਿੰਗ ਕਿਹਦੇ ਕੋਲੇ? ਰਿਕਾਰਡਿੰਗ, ਰਿਕਾਰਡਿੰਗ।
ਕਿਸੇ ਕੋਲੇ ਵੀ ਨਹੀਂ।
ਤੇ ਮੇਰਾ ਅੰਦਰ ਫੋਨ ਪਿਆ ਵਾ। 2 3 ਸਟਾਰਟ।
मुझे बचा लो बाबा, मुझे बचा लो।
ਕਾਲੀ ਮਾੜਾ ਜਿਹਾ ਫੋਨ ਵਿੱਚ ਆਉਂਦਾ ਸੀ ਚੰਗਾ। 1 2 3 ਸਟਾਰਟ।
तुम यहाँ आए नहीं हो, वो खींच कर लाई है तुम्हें।
ਸਹੀ ਪਾਪਾ।